ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ। ਚਲੋ ਥੜਾ ਸਾਹਿਬ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਥੜਾ ਮਾਤਾ ਗੁਜਰ ਕੌਰ ਜੀ ਦਾ। ਵਾਹਿਗੁਰੂ ਜੀ, ਧੰਨ ਹੈ ਸਿੱਖੀ, ਆਪਣੀਆਂ ਕੁਰਬਾਨੀਆਂ ਦਿੱਤੀਆਂ। ਇਤਿਹਾਸ ਗੁਰਦੁਆਰਾ ਬੀਬਾਨਗੜ੍ਹ ਸਾਹਿਬ, ਚਾਲਨ ਸਰਕਾਰ ਜੋਰਾ ਸਿੰਘ ਬਾਬਾ ਜੀ। ਪੜ੍ਹ ਲਓ ਜੀ, ਸਾਰਾ ਇਤਿਹਾਸ ਲਿਖਿਆ ਹੋਇਆ ਕਰਕੇ। ਵਾਹਿਗੁਰੂ ਮੇਰੇ ਮਾਲਕ ਤੰਦਰੁਸਤੀ ਬਖਸ਼ੀ। ਬਾਬਾ ਜੋਰਾ ਸਿੰਘ ਜੀ, ਥੜਾ ਬਾਬਾ ਜੋਰਾ ਸਿੰਘ ਜੀ ਦਾ। ਵਾਹਿਗੁਰੂ ਜੀ ਤੰਦਰੁਸਤੀ ਬਖਸ਼ੀ। ਥੜਾ ਬਾਬਾ ਫਤਿਹ ਸਿੰਘ ਜੀ। ਵਾਹਿਗੁਰੂ ਧੰਨ ਹੈ ਤੁਹਾਡੀ ਸਿੱਖੀ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਮੇਰੇ ਮਾਲਕ ਤੰਦਰੁਸਤੀ ਬਖਸ਼ੀ। ਵਾਹਿਗੁਰੂ ਸਤਿਨਾਮ। ਵਾਹਿਗੁਰੂ ਵਾਹਿਗੁਰੂ ਜੀ ਸਤਿਨਾਮ। ਸ਼ੇਰਾਂ ਨੇ ਰਾਖੀ ਕੀਤੀ ਸੀ ਫਿਰ।
ਮੋਤੀ ਚੌਂਕ ਮੇਰਾ ਸਾਰੀ ਬਾਤ ਮਾਤਾ ਜੀ ਨੂੰ ਸੁਣਾਈ।
ਇਤਿਹਾਸ ਹੈ ਇਹ ਸਤਿਗੁਰੂ ਪ੍ਰਸਾਦ ਯਾਦਗਾਰੀ ਸ਼ਹੀਦ ਸਥਾਨ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਗੁੱਜਰ ਕੌਰ ਜੀ, ਗੁਰਦੁਆਰਾ ਸ਼੍ਰੀ ਭਵਾਨਗੜ੍ਹ ਸਾਹਿਬ।
ਮਾਤਾ ਜੀ ਨੇ ਗੁਰੂ ਅਰਦਾਸ ਕੀਤੀ ਤੇ ਕਹਿਣ ਅਨੁਸਾਰ ਸਰੀਰ ਤਿਆਗ ਦਿੱਤਾ ਮਾਤਾ ਜੀ ਨੇ। ਤਾਂ ਜ਼ਾਲਮ
ਸਤਾਰਾਂ ਸੌ ਚਾਰ ਈਸਵੀ ਦੇ ਜ਼ਾਲਮ ਮੁਗਲ ਸਰਕਾਰ ਨੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਬੜੀ ਬੇਰਹਿਮੀ ਨਾਲ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦ ਕਰ ਦਿੱਤਾ ਸੀ।
ਪਿੱਛੇ ਵਗਦੀ ਹੈ ਨਦੀ ਦੇ ਵਿੱਚ ਜੰਗਲਾਂ ਵਿੱਚ
ਸ਼ਹੀਦੀਆਂ ਪਾ ਜਾਣ ਤੋਂ ਬਾਅਦ ਭਾਈ ਮੋਤੀ ਰਾਮ ਮਹਿਰਾ ਜੀ ਨੇ ਸਾਰੀ ਵਾਰਦਾਤ ਮਾਤਾ ਜੀ ਨੂੰ ਸੁਣਾਈ। ਮਾਤਾ ਜੀ ਨੇ ਬਚਨ ਸੁਣ ਕੇ ਵਾਹਿਗੁਰੂ ਜੀ ਦਾ ਭਾਣਾ ਮੰਨਦੇ ਹੋਏ ਅਰਦਾਸ ਕੀਤੀ, ਤੇਰਾ ਕੀਆ ਮੀਠਾ ਲਾਗੇ ਦੇ ਕਹਿਣ ਅਨੁਸਾਰ ਸਰੀਰ ਤਿਆਗ ਦਿੱਤਾ।
ਸੰਗਤਾਂ ਨਾਲ ਆਏ ਹੋ ਗਿਆ।
ਤਾਂ ਜ਼ਾਲਮਾਂ ਨੇ ਤਿੰਨੋਂ ਪਵਿੱਤਰ ਸਰੀਰ ਗੁਰੂ ਫਤਿਹਗੜ੍ਹ ਸਾਹਿਬ ਦੇ ਪਿੱਛੇ ਵਗਦੀ ਹੰਸਲਾ ਨਦੀ, ਤੁਹਾਨੂੰ ਦਿਖਾਉਂਦੇ ਆ ਵੀ ਹੰਸਲਾ ਨਦੀ ਦੇ ਕੰਢੇ ਸੰਘਣੇ ਜੰਗਲ, ਇੱਥੇ ਸੰਘਣਾ ਜੰਗਲ ਹੁੰਦਾ ਸੀਗਾ, ਸੰਘਣੇ ਜੰਗਲ ਦੇ ਵਿੱਚ ਸੁੱਟ ਦਿੱਤੇ ਸੀ, ਜਿਸ ਵਿੱਚ ਭਿਆਨਕ ਮਾਰਖੋਰੇ ਜਾਨਵਰ ਰਹਿੰਦੇ ਸੀ। ਇਹਨਾਂ ਜਾਨਵਰਾਂ ਤੋਂ ਸਰੀਰਾਂ ਦੀ ਰਾਖੀ ਇੱਕ ਬੱਬਰ ਸ਼ੇਰ ਨੇ ਇੱਕ ਬੱਬਰ ਸ਼ੇਰ ਨੇ ਅੜਤਾਲੀ ਘੰਟੇ ਤੱਕ ਕੀਤੀ ਇਸ ਸਥਾਨ ਤੇ। ਤੇ ਇਹਨੂੰ ਤਾਂ ਹੀ ਸ਼ੇਰਾਂ ਵਾਲਾ ਗੁਰਦੁਆਰਾ ਕਹਿੰਦੇ ਆ। ਦੀਵਾਨ ਟੋਡਰਮੱਲ ਨੇ ਸੰਗਤਾਂ ਇੱਥੇ ਆ ਕੇ ਪਵਿੱਤਰ ਸਰੀਰਾਂ ਦੀ ਸੰਭਾਲ ਕੀਤੀ। ਫਿਰ ਦੀਵਾਨ ਟੋਡਰ ਟੋਡਰਮੱਲ ਨੇ ਤੇ ਸੰਗਤਾਂ ਨੇ ਇੱਥੇ ਆ ਕੇ ਉਹਨਾਂ ਦੀ ਪਵਿੱਤਰ ਸਰੀਰਾਂ ਦੀ ਸੰਭਾਲ ਕੀਤੀ। ਇੱਥੇ ਹੀ ਸਰੀਰਾਂ ਦਾ ਇਸ਼ਨਾਨ ਕਰਵਾ ਕੇ ਦੀਵਾਨ ਵਿੱਚ ਸਜਾ ਕੇ ਇੱਥੋਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਵਿੱਚ ਸੰਸਕਾਰ ਲਈ ਲਿਜਾਇਆ ਗਿਆ। ਸੂਬੇ ਨੇ ਸੰਸਕਾਰ ਲਈ ਦੀਵਾਨ ਟੋਡਰਮੱਲ ਕੋਲੋਂ ਖੜੀਆਂ ਮੋਹਰਾਂ ਮੰਗੀਆਂ। ਵਾਹਿਗੁਰੂ ਸਤਿਨਾਮ। ਕਿੰਨੀਆਂ ਸਮੇਂ ਦੀਆਂ ਜ਼ਾਲਮ ਸਰਕਾਰਾਂ ਸੀ। ਸ਼ੇਰਾਂ ਨੇ ਫਿਰ ਸ਼ੇਰ ਨੇ ਰਾਖੀ ਕੀਤੀ ਸੀ। ਤੇ ਆਹ ਸੀਗਾ ਉਰੇ ਨਦੀ, ਆਹ ਨਦੀ ਦਾ ਹੁਣ ਥੋੜ੍ਹਾ ਜਿਹਾ ਹੰਸਲਾ ਨਦੀ ਦਾ ਨਾ ਇੱਥੇ ਆਹ ਦੇਖੋ, ਆਹ ਸੀਗਾ ਇੱਥੇ ਇਤਿਹਾਸ। ਆਹ ਹੰਸਲਾ ਨਦੀ ਸੀ ਜਿੱਥੇ ਆ ਸ਼ਰੀਰਾਂ ਨੂੰ ਸਿੱਟਿਆ ਗਿਆ ਸੀਗਾ ਆਪਣੇ ਸਾਹਿਬਜ਼ਾਦਿਆਂ ਦੀ ਛੋਟਿਆਂ ਦੇ ਨੂੰ, ਪਰ ਸ਼ੇਰਾਂ ਨੇ ਇੱਥੇ ਰਾਖੀ ਕੀਤੀ। ਵਾਹਿਗੁਰੂ ਧੰਨ ਹੈ ਤੁਹਾਡੀ ਸਿੱਖੀ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਸਤਿਨਾਮ ਸੱਚਾ ਪਾਤਸ਼ਾਹ, ਤੰਦਰੁਸਤੀਆਂ।
ਨਦੀ ਰੱਖਿਆ
ਆ ਨਦੀ ਦਾ ਹਾਂ ਮਤਲਬ ਰੱਖਿਆ ਹੋਇਆ ਆਪਣਾ, ਹਾਂ ਵੀ ਇੱਥੇ ਸੀ ਹੰਸਲਾ ਨਦੀ, ਇੱਥੇ ਸਿੱਟ ਗਏ ਸੀ।
ਵੀ ਇੱਥੇ ਚਲੋ ਚੱਲੀਏ, ਪਰ ਇਹ ਲਾਉਣ ਦੀ ਬੰਦ ਕਰ ਦੇ
ਸੱਚੇ ਪਾਤਸ਼ਾਹ, ਵਾਹਿਗੁਰੂ ਸਤਿਨਾਮ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ। ਮੇਰੇ ਮਾਲਕ ਤੰਦਰੁਸਤੀਆਂ ਬਖਸ਼ਿਓ, ਸੁੱਖ ਸ਼ਾਂਤੀਆਂ ਬਖਸ਼ਿਓ। ਹੈਂ। ਲਓ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਜੋਤੀ ਸਰੂਪ ਫਤਿਹਗੜ੍ਹ ਸਾਹਿਬ। ਰਹਿਰਾਸ ਦਾ ਪਾਠ ਚੱਲ ਰਿਹਾ ਜੀ, ਲੇਟ ਹੋ ਗਏ ਆ।
ਲਓ ਜੀ, ਪਹੁੰਚ ਗਏ ਆਪਾਂ ਲੰਗਰ ਹਾਲ। ਹੁਣ ਆਪਾਂ ਇੱਥੋਂ ਪ੍ਰਸ਼ਾਦਾ ਛਕ ਕੇ ਫਿਰ ਆਪਾਂ ਚੱਲਾਂਗੇ ਘਰ ਨੂੰ ਜੀ। ਲੰਗਰ ਹਾਲ।